ਪਰੀਆਂ ਦੇ ਦੇਸੋਂ ਆਈਏ, ਪਰੀਆਂ ਦੀ ਰਾਣੀਏ ਨੀ, ਰਾਜਕੁਮਾਰ ਆਇਆ ਵਿਆਹੁਣ ਲਈ। ਤੂੰ ਬਲਾ ਦੀ ਸੋਹਣੀ ਹਾਏ ਨੀ, ਤੇਰਾ ਕੋਈ ਤੋੜ ਹੈ ਨੀ, ਤੈਨੂੰ ਚੰਨ ਤਾਰੇ ਆਪ ਆਏ ਸਜਾਉਣ ਲਈ।
Mehtab ਜੀ, ਕਿਸ ਤਰ੍ਹਾਂ ਸਬੱਬ ਬਣਿਆ? ਤੁਸੀਂ ਅ, ਗਾਇਕੀ ਦੇ ਸਫ਼ਰ ਤੋਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਸੀ ਤਾਂ ਹੁਣ ਤੁਸੀਂ ਅਭਿਨੇਤਾ ਹੋ ਰਹੇ ਹੋ, ਨਾਲ ਤੁਸੀਂ ਐਕਟਿੰਗ ਦੇ ਵਿੱਚ ਵੀ ਹੁਣ ਮੂਵ ਕਰ ਰਹੇ ਹੋ, ਕਿਸ ਤਰ੍ਹਾਂ?
ਅਸੀਂ ਬਹੁਤ ਪੁਰਾਣੇ ਜੁੜੇ ਹਾਂ, ਤਾਂ ਉਹਨਾਂ ਦੇ ਥਰੂ ਮੈਨੂੰ ਇਸ ਫਿਲਮ ਦੇ ਵਿੱਚ ਉਹਨਾਂ ਨੇ as a lead hero cast ਕੀਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ Ni Main Sass Kuttni ਬਣਾ ਰਹੇ ਹਾਂ, ਤੇ ਬਸ ਉੱਥੋਂ ਫਿਰ ਇੱਕ ਸ਼ੁ- ਸ਼ੁਰੂ ਹੋ ਗਿਆ ਕੰਮ।
ਟ੍ਰੈਂਡ ਜਿਹਾ ਨਹੀਂ ਹੋ ਗਿਆ? ਪਹਿਲੇ ਇੱਥੇ ਗਾਇਕ ਹੁੰਦੇ ਨੇ, ਉਸ ਤੋਂ ਬਾਅਦ ਉਹ ਫਿਰ ਅ, ਨਾਲ ਆ ਜਾਂਦੇ ਨੇ, ਐਕਟਿੰਗ ਵਿੱਚ ਆ ਜਾ ਰਹੇ ਨੇ।
ਜੀ, ਗਾਇਕੀ ਆਪਾਂ ਕਰਦੇ ਹਾਂ। ਗਾਇਕੀ ਜਿਵੇਂ ਮੈਂ ਸ਼ੁਰੂ ਤੋਂ ਗਾਇਕ ਰਿਹਾ, ਤੇ ਜੋ ਤੁਸੀਂ ਸਿਨੇਮਾ ਕਰਦੇ ਹੋ, ਸਿਨੇਮਾ ਥੋੜ੍ਹਾ ਜਿਹਾ ਬਰੀਕੀ ਦੇ ਵਿੱਚ ਜਾਣਾ ਪੈਂਦਾ ਹੈ ਤੁਹਾਨੂੰ। ਅਸੀਂ ਸੱਸ ਕੁੱਟਣੀ ਵਨ ਤੋਂ ਪਹਿਲਾਂ ਮੈਂ ਡੇਢ ਦੋ ਮਹੀਨਾ ਆਪਣੀ ਕਲਾਸਿਸ ਕੀਤੀਆਂ ਸੀ, ਉਹ ਤੋਂ ਫਿਰ ਮੈਂ ਕੁਛ ਚੀਜ਼ਾਂ ਜਿਹੜੀਆਂ ਲੋੜ ਸੀ ਸਿੱਖੀਆਂ। ਖਾਸ ਇਹ ਪਰਿਵਾਰਕ ਫਿਲਮ ਹੈ, ਇਹਦੇ ਵਿੱਚ ਐਲੀਮੈਂਟਸ ਨੇ, ਇਹਦੇ ਵਿੱਚ ਸੁਨੇਹਾ ਆ ਵੀ ਘਰ ਨੂੰ ਕਿਵੇਂ ਅਸੀਂ ਠੀਕ ਕਰ ਸਕਦੇ ਹਾਂ, ਤੇ ਤੁਸੀਂ ਦੇਖੋ।
ਤਾਂ ਮੇਰੇ ਨਾਲ Mehtab Virk ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਅੱਜ ਜਿਹੜੀ Ni Main Sass Kuttni two release ਹੋ ਚੁੱਕੀ ਹੈ ਔਰ ਅ, ਬਹੁਤ ਸਾਰੇ ਦਰਸ਼ਕ ਜਿਹੜੇ ਨੇ ਕਿ ਉਹ ਸਿਨੇਮਾ ਘਰਾਂ ਵਿੱਚ ਪਹੁੰਚ ਵੀ ਚੁੱਕੇ ਨੇ ਫਿਲਮ ਵੇਖਣ ਵਾਸਤੇ। ਸਰ, ਕੀ ਕਹਿਣਾ ਜੀ?
ਜੀ ਜੀ ਬਹੁਤ ਪਿਆਰ ਸਤਿਕਾਰ। ਸਾਡੀ ਫਿਲਮ Ni Main Sass Kuttni two ਅੱਜ ਰਿਲੀਜ਼ ਹੋ ਚੁੱਕੀ ਹੈ ਸਾਰੇ ਸਿਨੇਮਾ ਘਰਾਂ 'ਚ, ਤੇ ਸਾਰੇ ਜਣੇ ਆਓ, ਫਿਲਮ ਦੇਖੋ, ਆਪਣੇ ਪਰਿਵਾਰਾਂ ਨੂੰ ਸ- ਲੈ ਕੇ ਜਾਓ ਤੇ ਬਹੁਤ ਇੰਜੋਏ ਕਰੋਗੇ ਤੁਸੀਂ।
Mehtab ਜੀ, ਕਿਸ ਤਰ੍ਹਾਂ ਸਬੱਬ ਬਣਿਆ? ਤੁਸੀਂ ਅ, ਗਾਇਕੀ ਦੇ ਸਫ਼ਰ ਤੋਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਸੀ ਤਾਂ ਹੁਣ ਤੁਸੀਂ ਅਭਿਨੇਤਰੀ ਆਪਣਾ ਅਭਿਨੇਤਾ ਹੋ ਰਹੇ ਹੋ, ਨਾਲ ਤੁਸੀਂ ਐਕਟਿੰਗ ਦੇ ਵਿੱਚ ਵੀ ਹੁਣ ਮੂਵ ਕਰ ਰਹੇ ਹੋ, ਕਿਸ ਤਰ੍ਹਾਂ?
ਜੀ, ਮੈਂ ਜਿਵੇਂ ਬਹੁਤ ਸਾਲ ਆਪਣੀ ਗਾਇਕੀ ਨੂੰ ਦਿੱਤੇ, ਬਾਰਾਂ ਤੇਰਾਂ ਸਾਲ, ਤੇ ਫਿਰ ਜਿਹੜੇ ਬਨਵੈਤ ਫਿਲਮਸ, ਉਹ ਸਾਡਾ ਆਪਣਾ ਹੋਮ ਪ੍ਰੋਡਕਸ਼ਨ ਹੈ, ਅਸੀਂ ਬਹੁਤ ਪੁਰਾਣੇ ਜੁੜੇ ਹਾਂ, ਤਾਂ ਉਹਨਾਂ ਦੇ ਥਰੂ ਮੈਨੂੰ ਇਸ ਫਿਲਮ ਦੇ ਵਿੱਚ ਉਹਨਾਂ ਨੇ as a lead hero cast ਕੀਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ Ni Main Sass Kuttni ਬਣਾ ਰਹੇ ਹਾਂ, ਤੇ ਬਸ ਉੱਥੋਂ ਫਿਰ ਇੱਕ ਸ਼ੁ- ਸ਼ੁਰੂ ਹੋ ਗਿਆ ਕੰਮ।
ਲੇਕਿਨ ਟ੍ਰੈਂਡ ਜਿਹਾ ਨਹੀਂ ਹੋ ਗਿਆ? ਪਹਿਲੇ ਇੱਥੇ ਗਾਇਕ ਹੁੰਦੇ ਨੇ, ਉਸ ਤੋਂ ਬਾਅਦ ਉਹ ਫਿਰ ਅ, ਨਾਲ ਆ ਜਾਂਦੇ ਨੇ, ਐਕਟਿੰਗ ਵਿੱਚ ਆ ਜਾ ਰਹੇ ਨੇ।
ਚੰਗੀ ਗੱਲ ਹੈ ਸਰ, ਜੇ ਅ, ਅਸੀਂ ਗਾਣਿਆਂ 'ਚ ਚੰਗਾ ਕੰਮ ਕਰਦੇ ਹਾਂ ਤਾਂ ਇੱਕ ਚੰਗਾ ਸਿਨੇਮਾ ਕਰਨ ਦਾ ਵੀ ਮੌਕਾ ਮਿਲਣਾ ਚਾਹੀਦਾ ਹੈ। ਸੋ ਮੈਂ ਵਧੀਆ ਗੱਲ ਹੈ ਤੁਸੀਂ।
ਫਰਕ ਫਰਕ ਕੀ ਹੈ ਇੱਕ ਗਾਇਕ ਵਿੱਚ ਤੇ ਇੱਕ ਅਭਿਨੇਤਾ ਵਿੱਚ, ਕੀ ਫਰਕ ਹੈ?
ਜੀ, ਗਾਇਕੀ ਆਪਾਂ ਕਰਦੇ ਹਾਂ। ਗਾਇਕੀ ਜਿਵੇਂ ਮੈਂ ਸ਼ੁਰੂ ਤੋਂ ਗਾਇਕ ਰਿਹਾ, ਤੇ ਜੋ ਤੁਸੀਂ ਸਿਨੇਮਾ ਕਰਦੇ ਹੋ, ਸਿਨੇਮਾ ਥੋੜ੍ਹਾ ਜਿਹਾ ਬਰੀਕੀ ਦੇ ਵਿੱਚ ਜਾਣਾ ਪੈਂਦਾ ਹੈ ਤੁਹਾਨੂੰ ਤੇ ਹਾਂ ਜੀ, ਬਿਲਕੁਲ।
ਐਕਟਿੰਗ ਦੀ ਤਾਲੀਮ ਵੀ
ਅਸੀਂ ਸੱਸ ਕੁੱਟਣੀ ਵਨ ਤੋਂ ਪਹਿਲਾਂ ਮੈਂ ਡੇਢ ਦੋ ਮਹੀਨਾ ਆਪਣੀ ਕਲਾਸਿਸ ਕੀਤੀਆਂ ਸੀ, ਉਹ ਤੋਂ ਫਿਰ ਮੈਂ ਕੁਛ ਚੀਜ਼ਾਂ ਜਿਹੜੀਆਂ ਲੋੜ ਸੀ ਸਿੱਖੀਆਂ।
ਕੀ ਖਾਸ ਲੈ ਕੇ ਆਏ ਹੋ ਇਸ ਫਿਲਮ ਵਿੱਚ Ni Main Sass Kuttni two 'ਚ?
ਖਾਸ ਇਹ ਪਰਿਵਾਰਕ ਫਿਲਮ ਹੈ, ਇਹਦੇ ਵਿੱਚ ਐਲੀਮੈਂਟਸ ਨੇ, ਇਹਦੇ ਵਿੱਚ ਸੁਨੇਹਾ ਆ ਵੀ ਘਰ ਨੂੰ ਕਿਵੇਂ ਅਸੀਂ ਠੀਕ ਕਰ ਸਕਦੇ ਹਾਂ, ਤੇ ਤੁਸੀਂ ਦੇਖੋ।
ਤੁਹਾਡਾ ਕੀ ਰੋਲ ਹੈ ਇਸ ਵਿੱਚ?
ਮੈਂ ਇਹਦੇ ਵਿੱਚ ਛੋਟਾ ਘਰ ਦਾ ਛੋਟਾ ਮੁੰਡਾ ਆ, ਮੇਰੇ ਤੋਂ ਵੱਡੇ ਗੁਰਪ੍ਰੀਤ ਘੁੱਗੀ ਜੀ ਨੇ, ਤੇ ਅਸੀਂ ਕਿਵੇਂ ਠੀਕ ਕਰਦੇ ਹਾਂ ਚੀਜ਼ਾਂ ਨੂੰ, ਐਜ਼ ਏ ਮੈਂ ਛੋਟਾ ਬੇਟਾ, ਉਹ ਮੇਰਾ ਕਿਰਦਾਰ ਹੈ।
ਕਾਫੀ ਸਾਰੇ ਵੱਡੇ ਇੱਥੇ ਕਰੈਕਟਰ ਵੀ ਵਿੱਚ ਨਾਲ ਨੇ, ਹਨਾ, ਚਿਹਰੇ ਵੀ ਬਹੁਤ ਨੇ। ਗੁਰਪ੍ਰੀਤ ਘੁੱਗੀ ਭਾਜੀ ਹੋ ਗਏ, ਅਨੀਤਾ ਮੈਮ ਹੋ ਗਏ, ਨਿਰਮਲ ਰਿਸ਼ੀ ਮੈਮ ਹੋ ਗਏ। ਬਹੁਤ ਸਿੱਖਣ ਨੂੰ ਵੀ ਮਿਲਿਆ ਹੋਣਾ ਤੁਹਾਨੂੰ।
ਬਹੁਤ ਕੁਛ ਜੀ, ਬਹੁਤ ਕੁਛ। ਜਿੰਨਾ ਚਿਰ ਸ਼ੂਟਿੰਗ ਚੱਲਦੀ ਰਹੀ, ਉਹਨਾਂ ਨੇ ਇੱਕ ਇੱਕ ਚੀਜ਼ ਜਿੱਥੇ ਲੱਗਦਾ ਸੀ ਮੈਨੂੰ ਕਿ ਮੈਂ ਇਹਨੂੰ ਕਿਵੇਂ ਕਰ ਸਕਦਾ, ਸੋ ਉਹਨਾਂ ਨੇ ਮੈਨੂੰ ਬਹੁਤ ਪਿਆਰ ਦੇ ਨਾਲ, ਬੜੇ ਲਾਡਾਂ ਦੇ ਨਾਲ ਸਮਝਾਇਆ ਕਿ ਤੁਸੀਂ ਇਹਨੂੰ ਇਦਾਂ ਕਰ ਲਓ।
ਤੇ ਗਾਣੇ ਵੀ ਗਾਏ ਫਿਰ ਫਿਲਮ 'ਚ?
ਜੀ ਜੀ, ਗਾਣਾ ਗਾਇਆ।
ਕੋਈ ਗਾਣਾ ਗੁਣਗੁਣਾ ਦਿਓ।
ਪਰੀਆਂ ਦੇ ਦੇਸੋਂ ਆਈਏ, ਪਰੀਆਂ ਦੀ ਰਾਣੀਏ ਨੀ, ਰਾਜਕੁਮਾਰ ਆਇਆ ਵਿਆਹੁਣ ਲਈ, ਤੂੰ ਬਲਾ ਦੀ ਸੋਹਣੀ ਹਾਏ ਨੀ, ਤੇਰਾ ਕੋਈ ਤੋੜ ਹੈ ਨੀ, ਤੈਨੂੰ ਚੰਨ ਤਾਰੇ ਆਪ ਆਏ ਸਜਾਉਣ ਲਈ।
ਜਿਹੜੇ ਤੁਹਾਨੂੰ ਸੁਣ ਦੇਖ ਰਹੇ ਆ ਦਰਸ਼ਕ ਸਰੋਤੇ, ਜਿਨ੍ਹਾਂ ਨੇ ਫਿਲਮ ਨਹੀਂ ਦੇਖੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਸਾਰੇ ਜਣੇ ਦੇਖੋ ਜੀ, ਬਹੁਤ ਵਧੀਆ ਫਿਲਮ ਹੈ। I am promise ਤੁਸੀਂ ਬਹੁਤ ਇੰਜੋਏ ਕਰੋਗੇ, ਹੱਸੋਗੇ, ਕਮੇਡੀ ਹੋਊਗੀ, ਐਂਟਰਟੇਨਮੈਂਟ ਹੋਊਗਾ, ਬਹੁਤ ਕੁਝ ਤੁਸੀਂ ਇੰਜੋਏ ਕਰੋਗੇ ਬਹੁਤ।
Thank you ਜੀ।
Thank you.
ਬਿਲਕੁਲ ਜੀ, ਕਾਮੇਡੀ ਹੈ, ਐਂਟਰਟੇਨਮੈਂਟ ਹੈ ਇਸ ਮੂਵੀ ਵਿੱਚ ਔਰ ਅੱਜ ਇਹ ਮੂਵੀ ਜਿਹੜੀ ਉਹ ਰਿਲੀਜ਼ ਹੋ ਚੁੱਕੀ ਹੈ, ਸਿਨੇਮਾ ਘਰਾਂ ਵਿੱਚ ਲੋਕ ਪਹੁੰਚ ਵੀ ਰਹੇ ਨੇ ਔਰ ਇਹ ਜਿਹੜੀ ਟੀਮ ਹੈ ਇੱਥੇ ਪਹੁੰਚੀ ਹੋਈ ਹੈ, ਪ੍ਰਮੋਸ਼ਨ ਵੀ ਕੀਤੀ ਜਾ ਰਹੀ ਹੈ ਔਰ ਨਾਲ ਨਾਲ ਲੋਕਾਂ ਨੂੰ ਇਹੀ ਸੁਨੇਹਾ ਲਾਇਆ ਜਾ ਰਿਹਾ ਵੀ ਇਹ ਬਹੁਤ ਵਧੀਆ ਮੂਵੀ, ਵੇਖਣਯੋਗ ਮੂਵੀ ਹੈ ਔਰ ਸੁਨੇਹਾ ਵੀ ਦਿੰਦੀ ਇਹ ਮੂਵੀ ਹੈ ਔਰ ਇਸ ਕਰਕੇ ਲੋਕ ਜਿਹੜੇ ਨੇ ਫਟਾਫਟ ਘਰੋਂ ਬਾਹਰ ਜਾ ਕੇ ਸਿਨੇਮਾ 'ਚ ਪਹੁੰਚਣ ਤੇ ਇਸ ਮੂਵੀ ਦਾ ਆਨੰਦ ਮਾਣਨ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।